ਕੌਡੀ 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 ਕੌਡੀ।
ਸੋ ਧੰਨਵਾਦ ਸਾਰਿਆਂ ਦਾ, ਮਿਲਦੇ ਆ ਜੀ ਕੱਲ ਨੂੰ। ਦਵਿੰਦਰ ਸਿੰਘ ਜੀ ਕੋਚ ਸਾਹਿਬ ਵੀ ਆ ਗਏ ਨੇ, ਸੁਖਵੀਰ, ਧੰਨਵਾਦ ਸਾਰਿਆਂ ਦਾ। ਤੇ ਕੱਲ ਨੂੰ ਫਿਰ ਲਾਵਾਂਗੇ ਰੌਣਕਾਂ ਇੱਥੇ। ਅੱਠ ਟੀਮਾਂ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੀਆਂ ਟੌਪ ਦੀਆਂ ਟੀਮਾਂ, ਸਿਰੇ ਦਾ ਮੇਲਾ ਹੋਣਾ। ਪਵਨ ਜੱਸਲ ਆ ਗਿਆ ਪਿਛਲੇ ਦਿਨੀ, ਗਰੀਸ ਇਕੱਠੇ ਹੋਏ, ਗਰੀਸ ਵਾਲਿਆਂ ਨੇ ਬਹੁਤ ਪਿਆਰ ਦਿੱਤਾ, ਸੱਚੀ ਰੂਹ ਖੁਸ਼ ਹੋ ਗਈ। ਤੇ ਆ ਹਫਤਾ ਜਿਹੜਾ ਐਮਸਟਰਡਮ ਦਾ, ਅਗਲੇ ਹਫਤੇ ਪੈਰਿਸ ਫਰਾਂਸ, ਫਿਰ ਉਸ ਤੋਂ ਅਗਲੇ ਹਫਤੇ ਜਰਮਨੀ, ਫਿਰ ਉਸ ਤੋਂ ਅਗਲੇ ਹਫਤੇ ਇਟਲੀ, ਫਿਰ ਉਸ ਤੋਂ ਅਗਲੇ ਹਫਤੇ ਸਪੇਨ, ਫਿਰ ਵਾਪਸੀਆਂ ਪਿੰਡਾਂ ਨੂੰ ਪੰਜ ਹਫ਼ਤਿਆਂ ਬਾਅਦ, ਚਾਰਾਂ ਬਾਅਦ ਲਾ ਲਓ। ਤੇ ਬਹੁਤ ਸੋਹਣਾ ਸਾਰਿਆਂ ਦਾ ਸਤਿਕਾਰ, ਬਹੁਤ ਧੰਨਵਾਦ। ਬਹੁਤ ਟਾਈਮ ਬਾਅਦ ਆਪਾਂ ਲਾਈਵ ਹੁੰਦੇ ਹੁੰਦੇ ਆ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਗੁਰੂ ਮਹਾਰਾਜ ਮਿਹਰ ਕਰੇ ਸਾਰਿਆਂ ਤੇ, ਵਧੀਆ ਰਹੋ, ਪੋਜ਼ਿਟਿਵ ਰਹੋ, ਜਿੱਥੇ ਵੀ ਹੈਗੇ ਹੋ ਚੜ੍ਹਦੀ ਕਲਾ 'ਚ ਰਹੋ ਬਸ। ਸੱਚੇ ਪਾਤਸ਼ਾਹ ਸਾਰਿਆਂ ਦੇ ਸ਼ਹੀਦ ਸਿੰਘ ਅੰਗ ਸੰਗ ਸਹਾਈ ਹੋਣ, ਗੁਰੂ ਮਹਾਰਾਜ ਮਿਹਰ ਕਰਨ ਤੇ ਇਦਾਂ ਹੀ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਇਹ ਰੌਣਕਾਂ ਲੱਗਦੀਆਂ ਰਹਿਣ। ਕਬੱਡੀ ਕਰਾਉਣੀ ਸੌਖੀ ਨਹੀਂ, ਕਬੱਡੀ ਖੇਡਣੀ ਵੀ ਸੌਖੀ ਨਹੀਂ ਤੇ ਕਬੱਡੀ ਕਰਾਉਣੀ ਵੀ ਸੌਖੀ ਨਹੀਂ। ਸੋ ਇਹ ਬਹੁਤ ਵੱਡੇ, ਜਿਵੇਂ ਆਪਾਂ ਕਹਿ ਦਈਏ ਵੀ ਪੱਧਰ ਦੀਆਂ ਗੱਲਾਂ ਹੁੰਦੀਆਂ ਇਹਨਾਂ ਕੰਟਰੀਆਂ ਦੇ ਵਿੱਚ। ਠੀਕ ਹੈ, ਪਿੰਡਾਂ ਦੇ ਵਿੱਚ ਆਪਣਾ ਸਿਸਟਮ ਹੋਰ ਹੁੰਦਾ, ਇਹਨਾਂ ਕੰਟਰੀਆਂ ਦੇ ਵਿੱਚ ਕਬੱਡੀ ਕਰਵਾਉਣੀ, ਪੈਸੇ ਇਕੱਠੇ ਕਰਨੇ ਔਰ ਉਦੋਂ ਬਾਅਦ ਪ੍ਰਬੰਧ ਕਰਨੇ, ਬੰਦੇ ਇਕੱਠੇ ਕਰਨੇ, ਕਿਉਂਕਿ ਹਰ ਇੱਕ ਦਾ ਅੱਡੋ ਅੱਡੀ ਕੰਮ ਧੰਦਾ ਹੁੰਦਾ। ਕਲੱਬਾਂ 'ਚ ਬੰਦੇ ਤਾਂ ਹੁੰਦੇ ਨੇ, ਬਟ ਉਹ ਅੱਡੋ ਅੱਡੀ ਕਿਵੇਂ ਕੋਈ ਕਿਸੇ ਦਾ ਕੰਮ ਕਿੰਨੇ ਵੇ ਆ, ਕੋਈ ਕਿੱਦਾਂ ਕੋਈ ਕਿੱਦਾਂ, ਹਨਾ। ਸੋ ਸਤਿਕਾਰ ਆ ਖੇਡ ਕਬੱਡੀ ਦਾ, ਕ- ਕਬੱਡੀ ਦਾ ਧੰਨਵਾਦ ਆ। ਕਬੱਡੀ ਕਰਕੇ ਬਾਈ ਦੇਖ ਲਓ ਵੀ ਘੁੰਮਦੇ ਫਿਰਦੇ ਆ ਤੇ ਨਹੀਂ ਤੇ ਔਖਾ ਹੋ ਜਾਣਾ ਸੀਗਾ। ਸੋ ਕਬੱਡੀ ਦਾ ਧੰਨਵਾਦ ਆ, ਸੱਚੇ ਪਾਤਸ਼ਾਹ ਇਸ ਮਾਂ ਖੇਡ ਕਬੱਡੀ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ, ਇਹਦੇ ਲਈ ਜਿੰਨੇ ਵੀ ਕੰਮ ਕਰਦੇ ਆ, ਸੋਨੀ ਬਠਲਾ ਸਾਹਿਬ ਵੀ ਆ ਗਏ ਹੈ, ਤੇ ਜਿੰਨੇ ਵੀ ਇਹਦੇ ਲਈ ਕੰਮ ਕਰਦੇ ਆ ਖੇਡ ਕਬੱਡੀ ਲਈ, ਕੋਈ ਟਾਈਮ ਕੱਢਦਾ, ਕੋਈ ਪੈਸਾ ਲਾਉਂਦਾ, ਤਾਂ ਸਾਰਿਆਂ ਦਾ ਬਹੁਤ ਸਤਿਕਾਰ ਆ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਕਿਉਂਕਿ ਖੇਡ ਕਬੱਡੀ ਇੱਕ ਇਹੋ ਜੀ ਗੱਲ ਅਹ, ਖੇਡ ਆ ਵੀ। ਗੁਰਮੁਖ ਅਟਵਾਲ ਜੀ, ਗੋਖਾ ਭਾ ਵੀ ਆ ਗਿਆ। ਅਹ ਖੇਡ ਕਬੱਡੀ ਆਪਣੀ ਇੱਕ ਇਹੋ ਜੀ ਖੇਡ ਆ ਵੀ ਸਾਨੂੰ ਅਹ, ਰੁਜ਼ਗਾਰ ਵੀ ਆ ਤੇ ਤੁਹਾਨੂੰ ਇਹਦੇ ਵਿੱਚ ਕਬੱਡੀ ਦੇ ਵਿੱਚ ਤੁਸੀਂ ਜਦੋਂ ਹੁੰਦੇ ਹੋ ਤਾਂ ਤੁਹਾਨੂੰ ਬਹੁਤ ਸਾਰੇ ਲੋਕ ਮਿਲਦੇ ਆ ਤੇ ਤੁਹਾਡੇ ਜਿਹੜੇ ਗੁੱਡ ਰਿਲੇਸ਼ਨ ਬਣ ਜਾਂਦੇ ਆ। ਰਿਸ਼ਤੇਦਾਰੀਆਂ ਜਿਹੜੀਆਂ ਉਹ ਇੱਕ ਸਾਈਡ ਤੇ ਹੋ ਜਾਂਦੀਆਂ ਕਈ ਵਾਰੀ, ਜਿਵੇਂ ਹੁਣ ਆਪਾਂ ਨੂੰ ਕਬੱਡੀ ਦੇ ਵਿੱਚ ਮਿਲੇ ਆ ਜ਼ਿਆਦਾਤਰ, ਕੀ ਕਈ ਵਾਰੀ ਕੀ ਜ਼ਿਆਦਾਤਰ ਜਿਹੜੇ ਇਹ ਕਬੱਡੀ ਵਾਲੇ ਰਿਸ਼ਤੇ ਆ ਉਹ ਜਿਵੇਂ ਆਪਾਂ ਕਹਿ ਲਈਏ ਵੀ ਜ਼ਿਆਦਾ ਮਜ਼ਬੂਤ ਹੋ ਜਾਂਦੇ ਆ। ਸੋ ਕਬੱਡੀ ਕਰਕੇ ਹੀ ਆਪਾਂ ਸਾਰੇ ਇੱਕ ਦੂਜੇ ਨੂੰ ਜਾਣਦੇ, ਭੈਣ ਭਰਾ ਜਿੰਨੇ ਵੀ ਹੈਗੇ ਆ। ਸੋ ਕਬੱਡੀ ਜਿੰਦਾਬਾਦ ਆ, ਸੱਚੇ ਪਾਤਸ਼ਾਹ ਮਿਹਰ ਕਰੇ, ਕਬੱਡੀ ਜਿਹੜੀ ਆ ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ। ਕਬੱਡੀ ਤੇ ਪੈਸਾ ਲਾਉਣ ਵਾਲੇ, ਜਿਹੜਾ ਕੋਈ ਇੱਕ ਡਾਲਰ ਵੀ ਲਾਉਂਦਾ, ਕੋਈ ਇੱਕ ਪੈਨੀ ਵੀ ਲਾਉਂਦਾ ਨਾ ਕਿਤੇ ਵੀ ਕਿਸੇ ਵੀ ਕੰਟਰੀ ਦੇ ਵਿੱਚ, ਉਹਦਾ ਵੀ ਸਤਿਕਾਰ ਆ ਯਾਰ ਬਾਈ। ਪੈਸਾ ਦੇਣਾ ਬਹੁਤ ਔਖਾ ਹੋ ਜਾਂਦਾ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਆ ਪ੍ਰਬੰਧ ਕਰਨੇ, ਠੀਕ ਆ, ਟੀਮਾਂ ਬਣਾਉਣੀਆਂ, ਟੀਮਾਂ ਤੇ ਇੰਨਾ ਇੰਨਾ ਪੈਸਾ ਜਿਹੜਾ ਖਰਚਿਆ ਜਾਂਦਾ। ਮੰਦਰ ਕੋਟ ਕਰੋੜ ਬਾਈ, ਸਤਿ ਸ੍ਰੀ ਅਕਾਲ ਜੀ। ਬਹੁਤ ਟੌਪ ਦਾ ਪਲੇਅਰ ਰਿਹਾ ਬਾਈ ਮੰਦਰ, ਕੋਈ ਟਾਈਮ ਸੀਗਾ ਇਹਨਾਂ ਦਾ ਵੀ ਯਾਰ ਸਿਰੇ ਦਾ ਪਲੇਅਰ, ਪਰ ਬਦਕਿਸਮਤੀ ਇਹ ਰਹੀ ਵੀ ਉਹਨਾਂ ਟਾਈਮਾਂ 'ਚ ਬਾਈ ਦਾ ਵੀਜ਼ਾ ਨਹੀਂ ਲੱਗ ਸਕਿਆ, ਪਰ ਕਬੱਡੀ ਬਹੁਤ ਤਕੜੀ। ਸੋ ਇਹ ਸਾਂਝਾਂ ਨੇ ਜਿੰਨਾ ਵੀ, ਚਾਹੇ ਕਿਸੇ ਨੂੰ ਕੋਈ ਖਿਡਾਰੀ ਖਿਡਾਰੀ ਨੂੰ ਜਾਣਦਾ, ਚਾਹੇ ਆਪਣਾ ਪ੍ਰਮੋਟਰ, ਇੱਕ ਪਰਿਵਾਰਕ ਇੱਕ ਬਾਉਂਡ ਹੁੰਦਾ ਇੱਕ ਆਪਣਾ। ਤੇ ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਅ ਕਬੱਡੀ ਬਸ ਵਧੇ ਫੁੱਲੇ, ਕਬੱਡੀ ਦੇ ਖਿਡਾਰੀ, ਕਬੱਡੀ ਦੇ ਰੈਫਰੀ, ਕਮੈਂਟੇਟਰ, ਕਬੱਡੀ ਦੇ ਦਰਸ਼ਕ, ਕਬੱਡੀ ਦੇ ਪ੍ਰਮੋਟਰ, ਜਿਹੜਾ ਵੀ ਕਬੱਡੀ ਲਈ ਟਾਈਮ ਕੱਢਦਾ, ਜਿਹੜਾ ਵੀ ਕਬੱਡੀ ਲਈ ਪੈਸਾ ਲਾਉਂਦਾ, ਮੈਂ ਕਹਿੰਦਾ ਵੀ ਇੰਨਾ ਕੁ ਵਧੇ ਫੁੱਲੇ ਸੱਚੇ ਪਾਤਸ਼ਾਹ ਵੀ ਦਿਨ ਦੁੱਗਣੀਆਂ ਤੇ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ, ਕਿਉਂਕਿ ਇਹ ਕਬੱਡੀ ਕਰਕੇ ਬਹੁਤ ਸਾਰੇ ਘਰ ਚੱਲਦੇ ਨੇ। ਇਹ ਕਬੱਡੀ ਕਰਕੇ ਬਹੁਤ ਸਾਰੇ ਜਿਹੜੇ ਮੁੰਡਿਆਂ ਨੇ ਆਪਣੇ ਸੁਪਨੇ ਪੂਰੇ ਕਰਨੇ ਆ। ਆਪਾਂ ਅਕਸਰ ਬੋਲੀਦਾ ਵੀ ਆਪਣਾ ਵੀ ਕਿਸੇ ਨੇ ਆਪਦੀ ਭੈਣ ਦਾ ਵਿਆਹ ਕਰਨਾ, ਕਿਸੇ ਨੇ ਆਪਣੇ ਬਾਪੂ ਦਾ ਕਰਜ਼ਾ ਲਾਹੁਣਾ, ਹਨਾ, ਘਰ ਦਾ ਸਾਰੇ, ਹਰ ਇੱਕ ਬੰਦਾ ਚਾਹੁੰਦਾ ਯਾਰ ਵੀ ਮੇਰੀ ਲਾਈਫ ਸੈੱਟ ਹੋਵੇ। ਤੇ ਇਹ ਕਬੱਡੀ ਕਰਕੇ ਬਹੁਤ ਸਾਰੇ ਲੋਕਾਂ ਦੀ ਜਿਹੜੀ ਲਾਈਫ ਆ ਉਹ ਸੈੱਟ ਹੋਈ ਆ, ਤੇ ਗੁਰੂ ਮਹਾਰਾਜ ਮਿਹਰ ਕਰੇ ਇਦਾਂ ਹੀ ਇਹ ਕਬੱਡੀ ਵਧੇ ਫੁੱਲੇ। ਤੇ ਜੀ ਦਿਓਲ ਕਹਿੰਦਾ ਨੈਕਸਟ ਈਅਰ ਕੈਨੇਡਾ ਬ్రో। ਹਾਂਜੀ ਬ్రో, ਦੇਖਦੇ ਆ ਸੱਚੇ ਪਾਤਸ਼ਾਹ, ਚਲੋ ਬਾਕੀ ਦਾਣਾ ਪਾਣੀ ਖਿੱਚ ਕੇ ਲੈ ਜਾਂਦਾ, ਕੌਣ ਕਿਸੇ ਦੀਆਂ ਖਾਂਦਾ। ਤੇ ਜਿਵੇਂ ਦਾਣਾ ਪਾਣੀ ਹੋਇਆ ਤਾਂ ਜ਼ਰੂਰ ਪਹੁੰਚਾਂਗੇ ਭਰਾਵਾਂ ਕੋਲੇ, ਹਨਾ, ਤੇ ਜੇ ਨਾ ਦਾਣਾ ਪਾਣੀ ਹੋਇਆ ਤਾਂ ਫਿਰ ਦੇਖੋ। ਤੇ ਆਪਾਂ ਹਮੇਸ਼ਾ ਤੁਹਾਨੂੰ ਇਹ ਨਹੀਂਗਾ ਵੀ ਚੱਲ ਕੈਨੇਡਾ ਨਹੀਂ ਆਉਂਦੇ, ਪਰ ਇਹ ਨਹੀਂਗਾ ਵੀ ਆਪਾਂ ਯਾਦ ਨਹੀਂ ਕਰਦੇ, ਹਮੇਸ਼ਾ ਤੁਹਾਡੇ ਨਾਲ ਤੁਹਾਨੂੰ ਮਿਸ ਕਰਦੇ ਆ ਸਾਰੇ ਭਰਾਵਾਂ ਨੂੰ, ਜਿੰਨੇ ਵੀ ਕਬੱਡੀ ਦੇ ਵਿੱਚੋਂ ਤੁਸੀਂ ਆ, ਕਬੱਡੀ ਕਰਕੇ ਆਪਾਂ ਮਿਲੇ ਆ ਸਾਰੇ। ਯੂਰਪ ਦੀ ਕਬੱਡੀ ਵੀ ਇਸ ਟਾਈਮ ਨਾ, ਜਿਵੇਂ ਆਪਾਂ ਕਹਿ ਦਈਏ ਵੀ ਕੈਨੇਡਾ, ਅਮਰੀਕਾ ਜਾਂ ਇੰਗਲੈਂਡ ਦੀ ਕਬੱਡੀ ਪੂਰੀ ਸਿਖਰ ਦੀ ਹੁੰਦੀ ਆ, ਤੇ ਇੱਥੇ ਵੀ ਜਿਵੇਂ ਹੁਣ ਕਬੱਡੀ ਜਿਹੜੀ ਆ ਉਹ ਟੌਪ ਦੀ ਹੁੰਦੀ ਆ। ਬਿੱਲਾ ਆ ਗਿਆ, ਬਿੱਲੇ ਨੂੰ ਪਤਾ ਵੀ ਬਿੱਲਿਆ ਕਿਵੇਂ ਹੁੰਦੀ ਕਬੱਡੀ। ਬਿੱਲਾ ਯੌਲ ਇੱਥੇ ਵੀ ਜਾਣੀ ਕਿ ਵੀ ਪੂਰੇ ਐਨ ਸਿੰਗ ਫਸਦੇ ਕੁੰਡੀਆਂ ਦੇ। ਗੁਰੂ ਮਹਾਰਾਜ ਦੀ ਮਿਹਰ ਨਾਲ ਖਿਡਾਰੀ ਤੰਦਰੁਸਤ ਰਹਿਣ, ਸੱਟਾਂ ਫੇਟਾਂ ਤੋਂ ਬਚੇ ਰਹਿਣ ਤੇ ਕਬੱਡੀ ਖੇਡਦੇ ਰਹਿਣ ਤੇ ਸਾਡੇ ਪੰਜਾਬੀ ਭਰਾ ਕਬੱਡੀ ਕਰਵਾਉਂਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ। ਗੱਲਾਂ ਤਾਂ ਹੋਰ ਕਰਨ ਨੂੰ ਜੀ ਕਰਦਾ। ਆਹ ਦੇਖ ਲਓ, ਤਾਂਹ ਨੂੰ ਚੱਲਿਆ ਜਹਾਜ਼, ਪਤਾ ਨਹੀਂ ਕਿੰਨੇ ਕੁ ਬੰਦੇ ਲੈ ਕੇ ਉੱਡ ਗਿਆ, ਬੱਦਲਾਂ ਨੂੰ ਪਾੜਦਾ ਹੋਇਆ ਤੇ ਚੱਲਿਆ ਕਹਿੰਦੇ ਹੈ।
ਸੋ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।